ਚੁਰਾਨਵੇਂ ਨੰਬਰ ਮੁਕੱਦਮਾ ਹੈ ਸਿਟੀ ਟੂ ਦਾ, ਜਿਹੜਾ ਸੀਆਈਏ ਵੱਲੋਂ ਦਿੱਤਾ ਗਿਆ। ਇਹ ਦਸ ਤਰੀਕ ਦਾ ਪਰਚਾ ਹੈਗਾ। ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਕੀਤੇ ਆ, ਇਮਰਾਨ ਖਾਨ ਤੇ ਮੁਹੰਮਦ ਅਨੀਸ। ਇਹ ਸੀਆਈਏ ਟੀਮ ਵੱਲੋਂ ਬੜਾ ਵਧੀਆ ਕੰਮ ਕੀਤਾ ਗਿਆ, ਡੀਐਸਪੀ ਡੀ ਦੀ ਨਿਗਰਾਨੀ ਹੇਠ। ਇਹਦੇ ਵਿੱਚ ਦੋ ਅਕਿਊਜ਼ਡ ਫੜੇ ਆ, ਜਿਨ੍ਹਾਂ ਕੋਲੇ ਕਮਰਸ਼ੀਅਲ ਕੁਆਂਟੀਟੀ ਦੇ ਹਿਸਾਬ ਨਾਲ ਵੀਹ ਹਜ਼ਾਰ ਗੋਲੀਆਂ ਫੜੀਆਂ ਤੇ ਹੁਣ ਇਹਨਾਂ ਦੀ ਅੱਗੇ ਪੁੱਛਗਿੱਛ ਜਾਰੀ ਹੈ। ਇਹ ਜਿਹੜਾ ਸੀਗਾ ਕਲੀਆ ਸ਼ਰੀਫ ਸਹਾਰਨਪੁਰ ਤੋਂ ਲੈ ਕੇ ਆਉਂਦੇ ਆ, ਇੱਥੇ ਫਿਰ ਦਸ ਦਸ ਕਰਕੇ, ਵੀਹ ਵੀਹ ਕਰਕੇ ਗੋਲੀਆਂ, ਸੌ ਸੌ ਕਰਕੇ ਅੱਗੇ ਵੰਡਦੇ ਆ ਤੇ ਇਹ ਇੱਕ ਬੜੀ ਅੱਛੀ ਰਿਕਵਰੀ ਹੈ। ਦੂਜਾ ਪਰਚਾ ਹੈਗਾ ਸਤਾਨਵੇਂ ਨੰਬਰ ਐਫ ਆਈ ਆਰ ਹੈ, ਗਿਆਰਾਂ ਅੱਠ ਤਰੀਕ, ਗਿਆਰਾਂ ਤਰੀਕ ਦਾ। ਇਹ ਵੀ ਐਨ ਡੀ ਪੀ ਐਸ ਦਾ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇੱਕ ਕੁਇੰਟਲ ਤੇ ਪੰਜਾਹ ਕਿਲੋ ਪੋਪੀ ਹਸਕ, ਜਿਹਨੂੰ ਆਪਾਂ ਚੂਰਾ ਪੋਸਤ ਕਹਿੰਦੇ ਆ। ਇਹਦੇ ਚ ਅਕਿਊਜ਼ਡ ਗੁਰਜ ਜਤਿੰਦਰ ਹੈ, ਨਾਭੇ ਦਾ, ਨਾਲ ਇਹਦਾ ਟਰੱਕ ਰਿਕਵਰ ਕੀਤਾ। ਤੇ ਇਹ ਇੱਕ ਦੋ ਜਿਹੜੇ ਐਨ ਡੀ ਪੀ ਐਸ ਦੇ ਪਰਚੇ ਅਸੀਂ ਦਿੱਤੇ ਸੀਗੇ। ਇਹਦੇ ਬਾਰੇ ਕੋਈ ਤੁਹਾਡਾ ਸਵਾਲ ਹੈ?
ਇਹ ਸਰ ਕਿੱਥੋਂ ਲਿਆ ਰਹੇ ਸੀਗੇ?
ਇਹ ਐਮਪੀ ਤੋਂ ਲੈ ਕੇ ਆਂਦਾ। ਚੂਰਾ ਪੋਸਤ ਦੀ ਗੱਲ ਕਰ ਰਹੇ?
ਹਾਂਜੀ ਹਾਂਜੀ।
ਹਾਂ, ਐਮਪੀ ਤੋਂ।
ਕਿੰਨੀ ਕੁਆਂਟੀਟੀ ਦੀ ਸਰ ਇਹ?
ਇਹ ਇੱਕ ਕੁਇੰਟਲ ਤੇ ਪੰਜਾਹ ਕਿਲੋ।
ਸਰ, ਜਿਹੜੇ ਇਮਰਾਨ ਫੜਿਆ ਗੋਲੀਆਂ ਵਾਲਾ, ਇਹਦੇ ਤੇ ਪਹਿਲਾਂ ਵੀ ਪਰਚੇ ਆ ਜੀ?
ਇਹਦੇ ਤੇ ਆਲਰੇਡੀ ਪਹਿਲੇ ਪਰਚੇ ਹੈਗੇ ਆ, ਇੱਕ ਪਰਚਾ ਪਹਿਲੇ ਹੈਗਾ।
ਪਹਿਲਾਂ ਵੀ ਕਾਫੀ ਗੋਲੀਆਂ ਹੀ ਫੜੀਆਂ ਸੀ ਇਹਦੇ ਕੋਲ।
ਹਾਂਜੀ। ਤੇ ਸਰ, ਜਿਹੜੀ ਲੜਕੀ ਹੈ ਨਾਲ?
ਉਹ ਦੂਜਾ ਐਫ ਆਈ ਆਰ ਹੈ।
ਅੱਛਾ ਜੀ, ਅਮਰਗੜ੍ਹ ਵਾਲੀ।
ਉਹ ਅਮਰਗੜ੍ਹ ਦਾ ਵੱਖਰਾ। ਇਹ ਆਪਾਂ ਜੇ ਜਿਹੜੇ ਸੀ ਆਈ ਏ ਵੱਲੋਂ ਹੋਇਆ ਇਹ ਕੀਤਾ ਹੈਗਾ।
ਠੀਕ ਹੈ ਜੀ।
ਉਹਦੇ ਚ ਅਸੀਂ ਇੱਕ ਹਫ਼ਤੇ ਦੀ ਜਿਹੜੀ ਕਾਰਗੁਜ਼ਾਰੀ ਹੈ, ਅਸੀਂ ਟੋਟਲ ਹਜੇ ਤੱਕ ਐਨ ਡੀ ਪੀ ਐਸ ਦੇ ਦਸ ਪਰਚੇ ਦਿੱਤੇ ਆ ਇੱਕ ਹਫ਼ਤੇ 'ਚ, ਜਿਹਦੇ 'ਚ ਅਸੀਂ ਚੌਦਾਂ ਅਕਿਊਜ਼ ਅਰੈਸਟ ਕੀਤੇ ਆ। ਉਹਦੇ ਵਿੱਚ ਜਿਹੜਾ ਪੋਪੀ ਹਸਕ ਹੈ, ਕੁਝ ਹੈਰੋਇਨ ਬਰਾਮਦ ਹੈ, ਕੁਝ ਗੋਲੀਆਂ ਵਾਲੇ ਇਹ ਪਰਚੇ ਸੀਗੇ। ਤੇ ਟੋਟਲ ਹਜੇ ਤੱਕ ਇੱਕ ਹਫ਼ਤੇ 'ਚ ਅਸੀਂ ਛੱਤੀ ਬੰਦੇ ਅਰੈਸਟ ਕੀਤੇ ਆ। ਕੋਈ ਲੜਾਈ ਝਗੜੇ ਵਾਲੇ ਆ, ਕੋਈ ਤਿੰਨ ਸੌ ਸੱਤ ਦੇ ਆ, ਕੋਈ ਮਰਡਰ ਵਾਲੇ ਆ, ਤੇ ਤਿੰਨ ਪੀਓ ਅਰੈਸਟ ਕੀਤੇ ਇੱਕ ਹਫ਼ਤੇ 'ਚ। ਤੇ ਇਹ ਟੋਟਲ ਇੱਕ ਹਫ਼ਤੇ ਦੀ ਜਿਹੜੀ ਕਾਰਗੁਜ਼ਾਰੀ ਸੀਗੀ।
ਹੈਰੋਇਨ ਕਿੰਨੀ ਬਰਾਮਦ ਕੀਤੀ ਜੀ?
ਹੈਰੋਇਨ ਪੰਤਾਲੀ ਗ੍ਰਾਮ।
ਇਹ ਸਾਰੇ ਦੇ ਵਿੱਚ ਇੱਕ ਡੇਟ ਗਲਤ ਲਿਖੀ ਹੈ ਤੁਸੀਂ ਅਮਰਗੜ੍ਹ ਲੇਡੀਜ਼ ਵਾਲੇ ਮਾਮਲੇ 'ਚ। ਛੱਬੀ ਅੱਠ ਚੌਵੀ ਨੂੰ ਇਤਲਾਹ ਲਿਖੀ ਹੈ ਤੁਸੀਂ, ਛੱਬੀ ਅੱਠ ਚੌਵੀ ਦਾ ਧਿਆਨ ਨਹੀਂ।
ਸਹੀ, ਛੱਬੀ
ਛੱਬੀ ਸੱਤ ਚੌਵੀ ਹੈ ਜੀ।
ਛੱਬੀ ਸੱਤ ਹੈ ਉਹ ਕੁਦਰਤੀ।
ਹਾਂ, ਉਹੀ ਹੈ।
ਇਹ ਸਰ ਮਿਸਿੰਗ ਡੇਟ ਛੱਬੀ ਸੱਤ ਚੌਵੀ
ਹੋ ਗਿਆ ਹੋਣਾ।
ਕੋਈ ਗੱਲ
ਛੱਬੀ ਸੱਤ।
ਹੋਰ ਉਹ ਮੌਕੇ ਤੇ ਆ ਗਿਆ, ਉਸ ਤਰ੍ਹਾਂ ਇਹਨਾਂ ਫਿਰ ਮਾਰਤਾ।
ਹਾਂਜੀ।
ਪਹਿਲੇ ਇਹਨਾਂ ਨੇ ਮਿਸਿੰਗ ਦਾ ਪਰਚਾ ਦਰਜ ਹੋਇਆ ਸੀਗਾ। ਇਹ ਪਰਚਾ ਜਿਹੜਾ ਸੀਗਾ ਤੀਹ ਤਰੀਕ ਦਾ ਦਰਜ ਸੀਗਾ।
ਨਜਾਇਜ਼ ਸੰਬੰਧਾਂ ਕਰਕੇ ਮਾਰੇ।
ਹਾਂਜੀ।
ਮਾਰਿਆ ਕਿੱਦਾਂ ਜੀ? ਕੋਈ ਗਰਦਨ ਗੁਰਦਨ ਘੋਟੀ ਹੈ ਜਾਂ ਕੋਈ
ਇਹਦੇ ਸਿਰ ਤੇ ਸੱਟਾਂ ਮਾਰ ਕੇ ਮਾਰਿਆ ਸੀਗਾ।
ਕੋਈ ਵੈਪਨ ਵਗੈਰਾ ਜੀ?
ਉਹ ਹਜੇ ਰਿਕਵਰੀ ਕਰਾਵਾਂਗੇ, ਹਜੇ ਇਹਨਾਂ ਨੂੰ ਪੇਸ਼ ਕਰਕੇ ਨਾ ਜੀ ਪੁਲਿਸ, ਹਜੇ ਤਾਂ ਰਿਮਾਂਡ ਤੇ ਲਵਾਂਗੇ, ਫਿਰ ਹਜੇ ਬਾਡੀ ਵੀ ਰਿਕਵਰ ਕਰਾਣੀ ਹੈ।
ਹਜੇ ਤਾਂ ਲਾਸ਼ ਵੀ ਨਹੀਂ ਮਿਲੀ।
ਹਾਂ, ਇਹਦੇ ਤਾਈਓ ਦੋ ਸੌ ਇੱਕ ਦਾ ਵਾਧਾ ਜੁਰਮ ਵੀ ਕੀਤਾ।